4:45 ਸੱਦ ਲੈਂਦਾ ਸਾਰੇ ਯਾਰ ਬੇਲੀ, ਘਰ ਹਥਿਆਰਾਂ ਨਾਲ ਭਰੇ ਜੇ ਹਵੇਲੀ। ਖਿੱਚੀ ਜਾਂਦੇ ਪੈਗ ਉੱਤੇ ਪੈਗ ਕੁੜੀਓ, ਖਿੱਚੀ ਜਾਂਦੇ ਪੈਗ ਉੱਤੇ ਪੈਗ ਕੁੜੀਓ, ਦਿੰਦੇ ਅੱਧੀ ਰਾਤੀ ਠਾ ਠਾ ਕਰਾ। ਹੋ ਮੇਰੇ ਯਾਰ ਦਾ ਗਰੁੱਪਾਂ ਵਿੱਚ, ਮੇਰੇ ਯਾਰ ਦਾ ਗਰੁੱਪਾਂ ਵਿੱਚ ਨਾਂ ਚੱਲਦਾ, ਜੱਟੀ ਰੱਖੇ ਨਾ ਕਿਸੇ ਦੀ ਪਰਵਾਹ।
ਇਹ ਗਾਣੇ ਦੇ ਵਿੱਚ ਪਰਵਾਹ ਨਹੀਂ ਰੱਖਦੇ ਕਿ ਸੱਚੀ ਮੁੱਚੀ?
<laughs> ਨਹੀਂ ਜੀ, ਸੱਚੀ ਮੁੱਚੀ ਲੋਕਾਂ ਨੂੰ ਮੈਂ ਇਸੇ ਕਰਕੇ ਦਾ ਟਾਈਟਲ ਦਿੱਤਾ ਹੋਇਆ ਵਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈ। ਦੇਖੋ ਜੀ, ਕੁਝ ਰੀਜ਼ਨ ਇਹੋ ਜਿਹੇ ਹੁੰਦੇ ਆ ਤੇ ਸਮੇਂ ਦੀ ਕੁਝ ਇਹੋ ਜਿਹੇ ਚੱਕਰ ਚੱਲੇ ਕਿ ਬਸ ਅਲੱਗ ਹੋਣਾ ਪਿਆ।
ਨਹੀਂ, ਤੁਹਾਨੂੰ ਮਹਿਸੂਸ ਨਹੀਂ ਹੁੰਦਾ ਕਿ ਇੰਨੇ ਸਾਲਾਂ ਤੋਂ ਤੁਸੀਂ ਇਕੱਠੇ ਗਾ ਰਹੇ ਸੀ, ਇਕੱਠੇ ਸਟੇਜ ਤੇ ਜਾ ਰਹੇ ਸੀ, ਅੱਜ ਵੱਖੋ ਵੱਖ ਹੋ ਗਏ ਹੋ?
ਦੇਖੋ, ਐਸੀ ਗੱਲ ਨਹੀਂ ਕੋਈ ਵੀ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਕੁਝ ਇਹੋ ਜਿਹਾ ਚੱਕਰ ਸਮੇਂ ਦਾ ਚੱਲਿਆ ਜਿਹਦੇ ਕਰਕੇ ਸਾਨੂੰ ਅਲੱਗ ਹੋਣਾ ਪਿਆ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਚੁੱਪ ਕਰਕੇ ਬੈਠ ਗਈ ਆ। ਮੈਂ ਆਪਣਾ ਕੰਮ ਉਸੇ ਹੀ ਰਫ਼ਤਾਰ ਨਾਲ ਕਰ ਰਹੀ ਹਾਂ, ਕਰਦੀ ਰਹੂੰਗੀ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਕੱਲਿਆਂ ਨੂੰ ਲੋਕ ਪਸੰਦ ਕਰਨਗੇ ਹੁਣ?
ਜਿਹੜਾ ਇਨਸਾਨ ਆਪਣੇ ਆਪ ਨੂੰ ਮੇਰੀ ਜਗ੍ਹਾ ਤੇ ਰੱਖ ਕੇ ਸੋਚੇਗਾ ਤੇ ਉਹ ਇਹ ਜ਼ਰੂਰ ਮਹਿਸੂਸ ਕਰੇਗਾ ਕਿ ਹਾਂ, ਜ਼ਰੂਰ ਪਸੰਦ ਕਰਨਾ ਚਾਹੀਦਾ, ਕੰਮ ਦੇਣਾ ਚਾਹੀਦਾ। ਕਿਉਂਕਿ ਦੇਖੋ, ਮੈਂ ਆਪਣਾ ਸਿਰਫ, ਮੇਰੇ ਕੋਲ ਮੇਰੀ ਸਿਰਫ ਗਾਇਕੀ ਹੈ, ਠੀਕ ਹੈ ਨਾ? ਮੈਂ ਆਪਣੀ ਗਾਇਕੀ ਦੇ ਨਾਲ ਦੁਨੀਆ ਨੂੰ ਆਪਣੇ ਅਗਲੇ ਗਾਣੇ ਦੇਵਾਂਗੀ, ਸੋਲੋ ਦਊਂਗੀ ਗਾਣੇ, ਤੇ ਉਹਦੇ ਵਿੱਚ ਕੀ ਆ ਕਿ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ। ਮੇਰੇ ਦੋ ਬੇਟੇ ਤੇ ਇੱਕ ਬੇਟੀ ਆ, ਜਿਨ੍ਹਾਂ ਦਾ ਪਾਲਣ ਪੋਸ਼ਣ ਹੁਣ ਸਿਰਫ ਓਨਲੀ ਮੇਰੇ ਨਾਂ ਤੇ ਮੈਂ ਕਰਨਾ ਉਹਨਾਂ ਦਾ, ਹੋਰ ਕਿਸੇ ਨੇ ਨਹੀਂ।
ਕਿੰਨੇ ਸਾਲ ਤੋਂ ਤੁਸੀਂ ਇਕੱਠੇ ਸੀਗੇ?
ਤੁਸੀਂ ਲਾ ਲਓ ਵੀ 24 ਸਾਲ ਮੇਰੇ ਵਿਆਹ ਨੂੰ ਹੋ ਗਏ ਤੇ 3 ਸਾਲ ਅਸੀਂ ਅਨਮੈਰਿਡ ਗਾਇਆ, 27 ਸਾਲ ਅਸੀਂ ਕੰਮ ਕੀਤਾ ਦੋਨਾਂ ਨੇ।
ਤੇ ਕਿੱਥੇ 27 ਸਾਲ, ਤੇ ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਵੱਖਰੇ ਹੋਏ?
<laughs> ਤੁਸੀਂ ਲਾ ਲਓ ਵੀ 30 ਅਕਤੂਬਰ ਦੀ ਗੱਲ ਜੇ, ਜਦੋਂ ਮੇਰਾ ਇਹਦੇ ਨਾਲ ਝਗੜਾ ਹੋਇਆ, ਤੇ 30 ਅਕਤੂਬਰ ਤੋਂ ਲੈ ਕੇ ਤੇ ਅੱਜ ਤੱਕ 4 ਕੁ ਮਹੀਨੇ ਮੇਰੇ ਖਿਆਲ ਹੋ ਹੀ ਗਏ ਹੋਣੇ। ਕਮਿਟਮੈਂਟ ਉਹਦੇ ਨਾਲ ਇਹੀ ਕੀਤੀ ਸੀਗੀ ਮੈਰਿਜ ਤੋਂ ਬਾਅਦ ਕਿ ਜੇ ਕੋਈ ਮੇਰੇ ਕੰਨਾਂ ਤੋਂ ਮੈਨੂੰ ਗੱਲ ਸੁਣੀ ਤੁਹਾਡੇ ਬਰਖਲਾਫ, ਤਾਂ ਮੈਂ ਨਹੀਂ ਸੁਣੂੰਗੀ। ਸ਼ਾਇਦ ਰੱਬ ਵੀ ਆਣ ਕੇ ਥੱਲੇ ਮੈਨੂੰ ਕਹਿੰਦਾ ਨਾ ਕਿ ਜੇਕਰ ਬੁੱਗਾ ਗਲਤ ਆ, ਤੇ ਮੈਂ ਕਹਿੰਦੀ ਸੀ ਵੀ ਰੱਬ ਹੀ ਗਲਤ ਆ। ਤੇ ਜੇ ਹੁਣ ਮੈਂ ਆਪਣੀਆਂ ਅੱਖਾਂ ਨਾਲ ਦੇਖ ਕੇ ਵੀ ਜ਼ਹਿਰ ਖਾਧਾ, ਤਾਂ ਫਿਰ ਮੇਰੇ ਵਰਗਾ ਬੇਵਕੂਫ ਵੀ ਕੋਈ ਨਹੀਂ ਨਾ।
ਅਕਸਰ ਹੀ ਮੇਲਿਆਂ ਦੇ ਵਿੱਚ ਵੇਖਿਆ ਜਾਂਦਾ ਸੀ, ਇੱਕ ਜੋੜੀ ਦਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਸੀਗਾ, ਜੋ ਕਿ ਮਨਪ੍ਰੀਤ ਬੁੱਗਾ ਔਰ ਸਰਬਜੀਤ ਬੁੱਗਾ ਜੀ, ਜੋ ਕਿ ਮੇਲਿਆਂ ਵਿੱਚ ਲੋਕੀ ਦੂਰੋਂ ਦੂਰੋਂ ਆਣ ਕੇ ਉਹਨਾਂ ਨੂੰ ਦੇਖਣਾ ਚਾਹੁੰਦੇ ਸੀ। ਮਗਰ ਉਹ ਜੋੜੀ ਅੱਜ ਵੱਖੋ ਵੱਖ ਹੋ ਚੁੱਕੀ ਆ। ਉਹਨਾਂ ਦੇ ਵਿੱਚੋਂ ਇੱਕ ਪਾਰਟ ਸਾਡੇ ਨਾਲ ਮੌਜੂਦ ਹੈ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਹੋ ਗਿਆ ਇਹੋ ਜਿਹਾ, ਕੀ ਰੀਜ਼ਨ ਹੋ ਗਿਆ ਕਿ ਉਹ ਵੱਖੋ ਵੱਖ ਹੋ ਗਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਇਹੋ ਜਿਹੀ ਕਿਹੜੀ ਗੱਲ ਬਣ ਗਈ ਕਿ ਤੁਸੀਂ ਇੰਨੇ ਚਿਰ ਤੋਂ ਇਕੱਠੇ ਗਾ ਰਹੇ ਹੋ ਤੇ ਅੱਜ ਵੱਖੋ ਵੱਖ ਹੋ ਗਏ ਹੋ?
ਦੇਖੋ ਜੀ, ਕੁਝ ਰੀਜ਼ਨ ਇਹੋ ਜਿਹੇ ਹੁੰਦੇ ਆ ਤੇ ਸਮੇਂ ਦੀ ਕੁਝ ਇਹੋ ਜਿਹੇ ਚੱਕਰ ਚੱਲੇ ਕਿ ਬਸ ਅਲੱਗ ਹੋਣਾ ਪਿਆ।
ਨਹੀਂ, ਤੁਹਾਨੂੰ ਮਹਿਸੂਸ ਨਹੀਂ ਹੁੰਦਾ ਕਿ ਇੰਨੇ ਸਾਲਾਂ ਤੋਂ ਤੁਸੀਂ ਇਕੱਠੇ ਗਾ ਰਹੇ ਸੀ, ਇਕੱਠੇ ਸਟੇਜ ਤੇ ਜਾ ਰਹੇ ਸੀ, ਅੱਜ ਵੱਖੋ ਵੱਖ ਹੋ ਗਏ ਹੋ?
ਦੇਖੋ, ਐਸੀ ਗੱਲ ਨਹੀਂ ਕੋਈ ਵੀ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਕੁਝ ਇਹੋ ਜਿਹਾ ਚੱਕਰ ਸਮੇਂ ਦਾ ਚੱਲਿਆ ਜਿਹਦੇ ਕਰਕੇ ਸਾਨੂੰ ਅਲੱਗ ਹੋਣਾ ਪਿਆ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਚੁੱਪ ਕਰਕੇ ਬੈਠ ਗਈ ਹਾਂ। ਮੈਂ ਆਪਣਾ ਕੰਮ ਉਸੇ ਹੀ ਰਫ਼ਤਾਰ ਨਾਲ ਕਰ ਰਹੀ ਹਾਂ, ਕਰਦੀ ਰਹੂੰਗੀ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਕੱਲਿਆਂ ਨੂੰ ਲੋਕ ਪਸੰਦ ਕਰਨਗੇ ਹੁਣ?
ਜ਼ਰੂਰ ਜੀ, ਜ਼ਰੂਰ ਕਰਨਗੇ, ਕਿਉਂਕਿ ਦੇਖੋ, ਜਿਹੜਾ ਇਨਸਾਨ ਆਪਣੇ ਆਪ ਨੂੰ ਮੇਰੀ ਜਗ੍ਹਾ ਤੇ ਰੱਖ ਕੇ ਸੋਚੇਗਾ ਤੇ ਉਹ ਇਹ ਜ਼ਰੂਰ ਮਹਿਸੂਸ ਕਰੇਗਾ ਕਿ ਹਾਂ, ਜ਼ਰੂਰ ਪਸੰਦ ਕਰਨਾ ਚਾਹੀਦਾ, ਕੰਮ ਦੇਣਾ ਚਾਹੀਦਾ। ਕਿਉਂਕਿ ਦੇਖੋ, ਮੈਂ ਆਪਣਾ ਸਿਰਫ ਮੇਰੇ ਕੋਲ ਮੇਰੀ ਸਿਰਫ ਗਾਇਕੀ ਹੈ, ਠੀਕ ਹੈ ਨਾ? ਮੈਂ ਆਪਣੀ ਗਾਇਕੀ ਦੇ ਨਾਲ ਦੁਨੀਆ ਨੂੰ ਆਪਣੇ ਅਗਲੇ ਗਾਣੇ ਦੇਵਾਂਗੀ, ਸੋਲੋ ਦਊਂਗੀ ਗਾਣੇ, ਤੇ ਉਹਦੇ ਵਿੱਚ ਕੀ ਆ ਕਿ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ। ਮੇਰੇ ਦੋ ਬੇਟੇ ਤੇ ਇੱਕ ਬੇਟੀ ਆ, ਜਿਨ੍ਹਾਂ ਦਾ ਪਾਲਣ ਪੋਸ਼ਣ ਹੁਣ ਸਿਰਫ ਓਨਲੀ ਮੇਰੇ ਨਾਂ ਤੇ ਮੈਂ ਕਰਨਾ ਉਹਨਾਂ ਦਾ, ਹੋਰ ਕਿਸੇ ਨੇ ਨਹੀਂ।
ਕਿੰਨੇ ਸਾਲ ਤੋਂ ਤੁਸੀਂ ਇਕੱਠੇ ਸੀਗੇ?
ਤੁਸੀਂ ਲਾ ਲਓ ਵੀ 24 ਸਾਲ ਮੇਰੇ ਵਿਆਹ ਨੂੰ ਹੋ ਗਏ ਤੇ 3 ਸਾਲ ਅਸੀਂ ਅਨਮੈਰਿਡ ਗਾਇਆ, 27 ਸਾਲ ਅਸੀਂ ਕੰਮ ਕੀਤਾ ਦੋਨਾਂ ਨੇ।
ਤੇ ਕਿੱਥੇ 27 ਸਾਲ, ਤੇ ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਵੱਖਰੇ ਹੋਏ?
<laughs> ਤੁਸੀਂ ਲਾ ਲਓ ਵੀ 30 ਅਕਤੂਬਰ ਦੀ ਗੱਲ ਜੇ, ਜਦੋਂ ਮੇਰਾ ਇਹਦੇ ਨਾਲ ਝਗੜਾ ਹੋਇਆ, ਤੇ 30 ਅਕਤੂਬਰ ਤੋਂ ਲੈ ਕੇ ਤੇ ਅੱਜ ਤੱਕ 4 ਕੁ ਮਹੀਨੇ ਮੇਰੇ ਖਿਆਲ ਹੋ ਹੀ ਗਏ ਹੋਣੇ।
ਤੇ ਇਹ 4 ਮਹੀਨਿਆਂ ਦੇ ਵਿੱਚ ਕੀ ਐਕਟੀਵਿਟੀ ਕੀਤੀ ਤੁਸੀਂ?
ਮੈਂ ਆਪਣੀ ਐਕਟੀਵਿਟੀ ਇਹ ਕੀਤੀ ਆ ਕਿ ਮੈਂ ਆਪਣੀ ਗਾਇਕੀ ਨੂੰ ਗਾਂਹ ਵਧਾਇਆ, ਸੋਲੋ ਦੇ ਵਿੱਚ ਪੈਰ ਪਾਇਆ, ਤੇ ਮੈਂ ਸੋਲੋ ਗਾਣਾ ਆਪਣਾ ਦਿੱਤਾ ਹੋਇਆ, YouTube ਤੇ ਚੱਲਦਾ ਪਿਆ, ਟੈਨਸ਼ਨ ਫਰੀ ਮੇਰੇ Song ਦਾ ਨਾਮ ਆ। ਤੇ ਦੇਖੋ ਜੀ, ਉਹਦਾ ਰਿਸਪੌਂਸ ਮੈਨੂੰ ਕਾਫੀ ਵਧੀਆ ਮਿਲਿਆ ਲੋਕਾਂ ਦਾ, ਤੇ ਮੈਨੂੰ ਇੱਥੋਂ ਲੱਗਦਾ ਆ ਕਿ ਲੋਕੀ ਮੈਨੂੰ ਜ਼ਰੂਰ ਪਿਆਰ ਦੇਣਗੇ।
ਹਾਂ, ਸਾਡੇ ਦਰਸ਼ਕਾਂ ਨੂੰ ਦੋ ਲਾਈਨਾਂ ਸੁਣਾ ਦਿਓ।
ਜ਼ਰੂਰ ਜੀ। 4:45 ਸੱਦ ਲੈਂਦਾ ਸਾਰੇ ਯਾਰ ਬੇਲੀ, ਘਰ ਹਥਿਆਰਾਂ ਨਾਲ ਭਰੇ ਜੇ ਹਵੇਲੀ। ਖਿੱਚੀ ਜਾਂਦੇ ਪੈਗ ਉੱਤੇ ਪੈਗ ਕੁੜੀਓ, ਖਿੱਚੀ ਜਾਂਦੇ ਪੈਗ ਉੱਤੇ ਪੈਗ ਕੁੜੀਓ, ਦਿੰਦੇ ਅੱਧੀ ਰਾਤੀ ਠਾ ਠਾ ਕਰਾ। ਹੋ ਮੇਰੇ ਯਾਰ ਦਾ ਗਰੁੱਪਾਂ ਵਿੱਚ, ਮੇਰੇ ਯਾਰ ਦਾ ਗਰੁੱਪਾਂ ਵਿੱਚ ਨਾ ਚੱਲਦਾ, ਜੱਟੀ ਰੱਖੇ ਨਾ ਕਿਸੇ ਦੀ ਪਰਵਾਹ। ਮੇਰੇ ਯਾਰ ਦਾ ਗਰੁੱਪਾਂ ਵਿੱਚ ਨਾ ਬੋਲਦਾ, ਜੱਟੀ ਰੱਖੇ ਨਾ ਕਿਸੇ ਦੀ ਪਰਵਾਹ।
ਇਹ ਗਾਣੇ ਦੇ ਵਿੱਚ ਪਰਵਾਹ ਨਹੀਂ ਰੱਖਦੇ ਕਿ ਸੱਚੀ ਮੁੱਚੀ?
<laughs> ਨਹੀਂ ਜੀ, ਸੱਚੀ ਮੁੱਚੀ ਲੋਕਾਂ ਨੂੰ ਮੈਂ ਇਸੇ ਕਰਕੇ ਦਾ ਟਾਈਟਲ ਦਿੱਤਾ ਹੋਇਆ ਵਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਤੇ ਲੈ ਲਈ ਜਿੰਨਾ ਚਿਰ ਲੈਣੀ ਸੀਗੀ।
ਵਾਕਈ ਟੈਨਸ਼ਨ ਨਹੀਂ ਹੈ?
<laughs> ਨਹੀਂ, ਬਿਲਕੁਲ ਨਹੀਂ ਹੈਗੀ ਜੀ ਹੁਣ।
ਕੀ ਇਹੋ ਜਿਹੀ ਗੱਲ ਹੋ ਗਈ ਕਿ ਤੁਸੀਂ ਹੁਣ ਟੈਨਸ਼ਨ ਫ੍ਰੀ ਹੋ ਚੁੱਕੇ ਹੋ, ਟੈਨਸ਼ਨ ਹੀ ਨਹੀਂ ਲੈ ਰਹੇ? ਇਹੋ ਜਿਹੀ ਕੀ ਤੁਹਾਡੇ ਦੋਵਾਂ ਵਿੱਚ ਗੱਲ ਚੱਲ ਗਈ?
ਦੇਖੋ ਜੀ, ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਹੀ ਹਾਂ ਕਿ ਜ਼ਰੂਰੀ ਨਹੀਂ ਹੈ ਮੈਂ ਰੀਜ਼ਨ ਦਵਾਂ ਤੁਹਾਨੂੰ। ਕੁਝ ਰੀਜ਼ਨ ਇਹੋ ਜਿਹੇ ਰਹਿਣੇ ਚਾਹੀਦੇ ਆ ਜਿਹੜੇ ਮਤਲਬ ਨਾਲ ਦੱਸਣੇ ਪੈਣ ਤਾਂ ਚੰਗੀ ਗੱਲ ਆ। ਤੇ ਬਾਕੀ ਜੇ ਮਤਲਬ ਤੁਸੀਂ ਕਹਿ ਹੀ ਰਹੇ ਹੋ ਤਾਂ ਫਿਰ ਇਹ ਆ ਕਿ ਮੈਂ ਮਤਲਬ ਕਮਿਟਮੈਂਟ ਉਹਦੇ ਨਾਲ ਇਹੀ ਕੀਤੀ ਸੀਗੀ ਮੈਰਿਜ ਤੋਂ ਬਾਅਦ ਕਿ ਜੇ ਕੋਈ ਮੇਰੇ ਕੰਨਾਂ ਤੋਂ ਮੈਨੂੰ ਗੱਲ ਸੁਣੀ ਤੁਹਾਡੇ ਬਰਖਲਾਫ ਤਾਂ ਮੈਂ ਨਹੀਂ ਸੁਣੂੰਗੀ। ਸ਼ਾਇਦ ਰੱਬ ਵੀ ਆਣ ਕੇ ਥੱਲੇ ਮੈਨੂੰ ਕਹਿੰਦਾ ਨਾ ਕਿ ਜੇਕਰ ਬੁੱਗਾ ਗਲਤ ਆ, ਤੇ ਮੈਂ ਕਹਿੰਦੀ ਸੀ ਵੀ ਰੱਬ ਹੀ ਗਲਤ ਆ। ਤੇ ਜੇ ਹੁਣ ਮੈਂ ਆਪਣੀਆਂ ਅੱਖਾਂ ਨਾਲ ਦੇਖ ਕੇ ਵੀ ਜ਼ਹਿਰ ਖਾਧਾ ਤਾਂ ਫਿਰ ਮੇਰੇ ਵਰਗਾ ਬੇਵਕੂਫ ਵੀ ਕੋਈ ਨਹੀਂ ਨਾ।
ਅਫਸੋਸ ਹੁੰਦਾ, ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ?
<laughs> ਦੇਖੋ ਜੀ, ਰਿਸ਼ਤਾ ਹੈਗਾ ਸੀ ਵਿਆਹ ਦਾ 24 ਸਾਲ ਦਾ, ਅਨਮੈਰਿਡ ਦਾ ਹੈਗਾ ਸੀ 3 ਸਾਲ ਦਾ, ਟੋਟਲ ਮਿਲਾ ਕੇ 27 ਸਾਲ। ਤੇ ਚਲੋ ਉਹ ਜਿਹੜੀ ਕਮੀ ਹੈਗੀ ਸੀ, ਠੀਕ ਆ ਹੈਗੀ, ਪਰ ਮਤਲਬ ਹੁਣ ਜੇ ਉਹਨੂੰ ਆਪਾਂ ਬਾਰ-ਬਾਰ ਦੁਹਰਾਉਂਦੇ ਰਵਾਂਗੇ ਤੇ ਉਹਦੇ 'ਚ ਕੁਝ ਨਿਕਲਣਾ ਤਾਂ ਹੈ ਨਹੀਂ। ਤੇ ਇਸ ਕਰਕੇ ਬਸ ਠੀਕ ਆ, ਅਲੱਗ-ਅਲੱਗ ਹੋਣਾ ਹੀ ਠੀਕ, ਇਸ ਕਰਕੇ ਬਸ ਠੀਕ ਆ, ਅਲੱਗ-ਅਲੱਗ ਹੋਣਾ ਹੀ ਠੀਕ ਆ, ਮੈਂ ਸਮਝਿਆ ਸੀ।
ਬੱਚਿਆਂ ਦਾ ਕਿੰਨਾ ਕੁ ਸਾਥ ਹੈ ਤੁਹਾਡਾ?
ਬੱਚਿਆਂ ਦਾ ਮੇਰੇ ਨਾਲ ਬਹੁਤ ਜ਼ਿਆਦਾ ਸਪੋਰਟ ਕੀਤੀ ਉਹਨਾਂ ਨੇ ਮੈਨੂੰ ਕਿ ਮੰਮਾ ਤੁਸੀਂ ਬਸ ਕਰੋ ਹੁਣ, ਬਾਰ-ਬਾਰ ਐਵੇਂ ਇਰੀਟੇਸ਼ਨ ਹੋ ਰਹੇ ਹੋ ਜਾਂ ਤੁਸੀਂ ਬਾਰ-ਬਾਰ ਤੁਹਾਨੂੰ ਪ੍ਰੋਬਲਮ ਪੈ ਰਹੀ ਆ। ਤੇ ਫਿਰ ਉਹਦੇ ਵਿੱਚ ਇਦਾਂ ਹੋ ਗਿਆ ਕਿ ਚਲੋ ਛੱਡੋ, ਹੁਣ ਤੁਸੀਂ ਡਿਵੋਰਸ ਲੈ ਲਓ ਤੇ ਕੰਮ ਖਤਮ ਕਰ ਦਿਓ।
ਇੱਕ ਤੁਹਾਡਾ Song ਸੀਗਾ ਮੁੰਡੇ ਕਹਿੰਦੇ ਲੱਡੂ ਵੰਡਣੇ, ਬੜਾ ਹਿੱਟ ਗਿਆ ਸੀਗਾ, ਹਜੇ ਤੱਕ ਦਰਸ਼ਕ ਇਹ ਗਾਣੇ ਤੇ ਨੱਚਦੇ ਟੱਪਦੇ ਨੇ। ਮੈਂ ਚਾਹੁੰਦੀ ਹਾਂ ਇਹ ਦੋ ਲਾਈਨਾਂ ਸੁਣਾ ਦਿਓ।
ਹਾਂਜੀ, ਜ਼ਰੂਰ ਜੀ। ਕੋਈ ਇਹ ਗੁਲਾਬ ਆਖਦਾ ਵੇ, ਕੋਈ ਇਹ ਸ਼ਰਾਬ ਆਖਦਾ, ਮੈਂ ਨਾ ਡਰਦੀ ਸ਼ੌਕੀਨੀ ਬਹੁਤੀ ਲਾਵਾਂ। ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀਟੀਆਂ, ਬਣ ਠਣ ਕੇ ਗਲੀ ਚ ਜਦੋਂ ਜਾਵਾਂ, ਵੇ ਜਣਾ ਖਣਾ ਮਾਰੇ ਸੀਟੀਆਂ, ਵੇ ਜਣਾ ਖਣਾ ਮਾਰੇ ਸੀਟੀਆਂ।
ਕਿੰਨੀਆਂ ਕੁ ਸੀਟੀਆਂ ਵੱਜਦੀਆਂ ਸੀ ਜਦੋਂ ਤੁਸੀਂ ਜਾਂਦੇ ਸੀਗੇ?
ਹੱਦੋਂ ਵੱਧ ਜੀ।
ਅੱਛਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੈ।
ਬਹੁਤ ਖੂਬ। ਕਿੱਥੋਂ ਸ਼ੁਰੂਆਤ ਹੋਈ ਸੀ ਤੁਹਾਡੀ?
ਦੇਖੋ ਜੀ, ਸ਼ੁਰੂਆਤ ਤਾਂ ਹੋਈ ਸੀ ਮੇਰੀ ਸਕੂਲ ਟਾਈਮ ਤੋਂ। ਮੈਂ 6 ਕਲਾਸ 'ਚ ਪੜ੍ਹਦੀ ਸੀ, 6ਵੀਂ ਕਲਾਸ 'ਚ, ਪੰਜਾਬੀ 'ਚ ਵੀ ਦੱਸ ਦਿੰਨੀ ਆ। ਤੇ 6ਵੀਂ ਕਲਾਸ 'ਚ ਮੈਂ ਪੜ੍ਹਦੀ ਸੀ ਤੇ ਉਦੋਂ ਤੋਂ ਮੈਨੂੰ ਸ਼ੌਂਕ ਸੀਗਾ। ਮੇਰੇ ਸਕੂਲ 'ਚ ਨਾ ਉਦੋਂ ਪਹਿਲਾਂ ਸਕੂਲ 'ਚ ਬਾਲ ਸਭਾਵਾਂ ਲੱਗਦੀਆਂ ਹੁੰਦੀਆਂ ਸੀ ਤੇ ਬਾਲ ਸਭਾ ਦੇ ਵਿੱਚ ਮੈਂ ਗਾਉਂਦੀ ਹੁੰਦੀ ਸੀਗੀ, ਕਿਉਂਕਿ ਮੈਨੂੰ ਸ਼ੌਂਕ ਬਹੁਤ ਸੀਗਾ। ਤੇ ਜਦੋਂ ਮਤਲਬ ਮੈਂ ਆਪਣੇ ਮੇਰੇ ਪਾਪਾ ਸੀ ਜਿਹੜੇ, ਉਹ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀ ਇਸ ਕਰਕੇ ਕਿ ਬਈ ਤੇਰੀ ਆਵਾਜ਼ ਬਹੁਤ ਸੋਹਣੀ ਹੈ, ਚਲ ਗਾ ਲਾ ਗਾ ਲਾ, ਹਨਾ। ਤੇ ਬਹੁਤ ਮਤਲਬ ਖੁਸ਼ੀ ਹੁੰਦੀ ਸੀਗੀ।
ਫਾਦਰ ਸਾਹਿਬ ਦੀ ਪੂਰੀ ਸਪੋਰਟ ਰਹੀ, ਉਹ ਵੀ ਸਿੰਗਿੰਗ ਕਰਦੇ ਸੀਗੇ?
ਹਾਂਜੀ, ਥੋੜੀ ਬਹੁਤੀ ਸਿੰਗਿੰਗ ਉਹ ਵੀ ਕਰਦੇ ਸੀ, ਵੈਸੇ ਉਹ ਪੁਲਿਸ 'ਚ ਸੀਗੇ।
ਅੱਛਾ।
ਤੇ ਜਦੋਂ ਉਹਨਾਂ ਨੇ ਮਤਲਬ ਇੱਕ ਵਾਰੀ ਦੀ ਗੱਲ ਮੈਂ ਦੱਸਦੀ ਤੁਹਾਨੂੰ ਕਿ ਕੋਈ ਨਾ ਗਾਣਾ ਸੀਗਾ ਮੇਰੇ ਕੋਲ ਆਇਆ ਤੇ ਮੈਂ ਉਹਨੂੰ ਗਾਉਣਾ ਸੀਗਾ। ਤੇ ਹੁਣ ਮੈਂ ਗਾਉਂਦੀ ਸੀ ਪਹਿਲਾਂ ਹਿੰਦੀ ਤੇ ਪੰਜਾਬੀ 'ਚ ਥੋੜਾ ਬਹੁਤਾ ਤਾਂ ਤੁਹਾਨੂੰ ਪਤਾ ਪ੍ਰੋਬਲਮ ਪੈਂਦੀ ਹੈ ਵੀ ਗਾਣ 'ਚ। ਤੇ ਮੈਂ ਕੀ ਕੀਤਾ ਵੀ ਉਹ ਗਾਣਾ ਮੈਂ ਲੱਗੀ ਬੋਲਣ ਤੇ ਮੇਰੇ ਕੋਲ ਬੋਲਿਆ ਨਾ ਗਿਆ, ਉਹ ਸੁਰ ਨਾ ਲੱਗੀ ਮੇਰੇ ਕੋਲ। ਮੇਰੇ ਪਾਪਾ ਨੇ ਡਿਊਟੀ ਜਾਣਾ ਸੀਗਾ 15 ਮਿੰਟਾਂ ਬਾਅਦ। ਕਹਿੰਦੇ ਵੀ ਮੇਰੇ ਨਾਲ ਸ਼ਰਤ ਲਾ ਲੈ ਤੂੰ, ਤੇਰੇ ਕੋਲ ਇਹ ਸੁਰ ਨਹੀਂ ਲੱਗਣੀ। ਮੈਂ ਕਿਹਾ ਵੀ ਕਿਉਂ ਨਹੀਂ ਲੱਗਣੀ? ਕਹਿੰਦੇ ਸ਼ਰਤ ਲਾ ਲੈ। ਚ ਮੈਂ ਕਿਹਾ ਕਿੰਨੇ ਕਿੰਨੇ ਸ਼ਰਤ? 5-500 ਰੁਪਏ ਦੀ ਸ਼ਰਤ ਲਾ ਲੈ। ਠੀਕ ਹੈ ਜੀ, ਲੱਗ ਗਈ ਸ਼ਰਤ 5-500 ਦੀ। ਉਹਨਾਂ ਨੇ ਜੀ 15 ਮਿੰਟਾਂ 'ਚ ਤਿਆਰੀ ਤਿਊਰੀ ਕੀਤੀ ਤੇ ਮੈਂ 15 ਮਿੰਟਾਂ ਬਾਅਦ ਉਹਨਾਂ ਨੂੰ ਗਾਣਾ ਸੁਣਾਤਾ ਤੇ ਉਹੀ ਸੁਰ ਲਾਤੀ ਤੇ 500 ਰੁਪਏ ਆਪਾਂ ਜਿੱਤ ਲਿਆ।
ਅੱਛਾ, ਜਿੱਤ ਗਏ ਤੁਸੀਂ। ਤੇ
ਸ਼ਰਤ ਨਾ ਮੇਰੇ ਨਾਲ ਕੋਈ ਲਾਵੇ, ਸ਼ਰਤ ਨਹੀਂ ਮੈਂ ਕਦੀ ਹਾਰੀ।
ਸ਼ਰਤਾਂ ਜਿੱਤ ਜਾਂਦੇ ਹੋ ਸਾਰੀਆਂ?
ਹਾਂਜੀ।
ਚਲੋ ਬਹੁਤ ਵਧੀਆ। ਤੇ ਜਿਹੜਾ ਤੁਸੀਂ ਪਹਿਲਾ ਟਰੈਕ ਕੱਢਿਆ ਸੀ ਉਹ ਕਿਹੜਾ ਸੀਗਾ?
ਜਿਹੜਾ ਅਸੀਂ ਡਿਊਟ ਕੱਢਿਆ ਸੀਗਾ?
ਹਾਂਜੀ।
ਉਹ ਹੈਗਾ ਸੀ ਜੀ ਬਾਬਾ ਬੁੱਢਾ ਜੀ ਸੋਹਣੇ ਸੋਹਣੇ ਲਾਲ ਵੰਡਦਾ।
ਕਿੱਦਾਂ ਦਾ ਰਿਸਪੌਂਸ ਰਿਹਾ ਸੀ ਉਹ?
ਉਹ ਤਾਂ ਬਹੁਤ ਪਿਆਰ ਮਿਲਿਆ ਸੀ ਦੁਨੀਆ ਦਾ।
ਉਹ ਮਤਲਬ ਬਹੁਤ ਸੋਹਣਾ ਬਾਬਾ ਬੁੱਢਾ ਜੀ ਦਾ ਸ਼ਬਦ ਸੀਗਾ, ਬਾਬਾ ਗੰਢਿਆਂ ਤੋਂ ਪੁੱਤ ਵਰਤਾਈ ਜਾਂਦਾ ਹੈ। ਬਹੁਤ ਸੋਹਣਾ ਸੀਗਾ ਤੇ ਲੋਕਾਂ ਨੇ ਬਹੁਤ ਰਿਸਪਾਂਸ ਦਿੱਤਾ ਸੀਗਾ, ਜਿਹਦੇ ਕਰਕੇ ਅੱਜ ਅਸੀਂ ਇੱਥੇ ਬੈਠੇ ਹਾਂ।
ਅੱਛਾ ਮੈਮ, ਤੁਸੀਂ ਹੁਣ ਹਿੰਦੀ ਗਾਣਿਆਂ ਦੀ ਗੱਲ ਕੀਤੀ ਕਿ ਤੁਸੀਂ ਹਿੰਦੀ ਗਾਣੇ ਵੀ ਬੋਲਦੇ ਰਹੇ ਹੋ। ਮੈਂ ਚਾਹੁੰਦੀ ਹਾਂ ਕਿ ਦੋ ਲਾਈਨਾਂ ਤੁਸੀਂ ਹਿੰਦੀ Song ਦੇ ਵੀ ਸੁਣਾ ਦਿਓ।
ਹਾਂਜੀ, ਜ਼ਰੂਰ ਜੀ। दिल दीवाना बिन सजना के माने ना, ये पगला है समझाने से समझे ना, ये पगला है समझाने से समझे ना।
ਬਹੁਤ ਖੂਬ ਮੈਮ, ਬਹੁਤ ਸੋਹਣਾ ਗਾਉਂਦੇ ਹੋ ਤੁਸੀਂ। ਤੇ ਤੁਹਾਡਾ ਇਰਾਦਾ ਕਿ ਬੱਚੇ ਵੀ ਇਸੇ ਲਾਈਨ 'ਚ ਆਉਣ ਜਾਂ ਨਹੀਂ?
ਦੇਖੋ ਜੀ, ਮੇਰੇ ਪਾਪਾ ਪੁਲਿਸ 'ਚ ਸੀਗੇ, ਮੈਂ ਸਿੰਗਿੰਗ ਲਾਈਨ 'ਚ ਆ ਗਈ, ਤੇ ਇਹ ਕੋਈ ਜ਼ਰੂਰੀ ਨਹੀਂ ਆ ਕਿ ਆਪਾਂ ਉਹਨਾਂ ਤੇ ਆਪਣੇ ਫੈਸਲੇ ਥੱਪੀਏ, ਹੈ ਨੀ? ਜੋ ਉਹਨਾਂ ਦੀ ਮਰਜ਼ੀ ਆ ਉਹੀ ਬਣਨ। ਹੁਣ ਜੇ ਬੇਟੀ ਆ ਤਾਂ ਉਹਨੂੰ ਵਕੀਲ ਬਣਾਉਣ ਦਾ ਸੋਚਣ ਡੇ ਆ, ਤੇ ਮੈਂ ਉਹਨੂੰ ਹੁਣ ਪਲੱਸ 2 ਤੋਂ ਬਾਅਦ ਉਹਨੂੰ ਵਕੀਲ ਦਾ ਕੋਰਸ ਕਰਵਾ ਦੇਣਾ। ਬੇਟਾ ਮੇਰਾ ਵੱਡਾ ਆਲਰੇਡੀ ਸਿੰਗਰ ਹੈ, ਐਸਪੀ ਬੁੱਗਾ ਨਾਮ ਉਹਦਾ, ਉਹਦਾ ਟਰੈਕ ਚੱਲਦਾ ਪਿਆ YouTube ਤੇ ਨਾਭੀ ਪੱਗ। ਤੇ ਛੋਟਾ ਬੇਟਾ ਹਲੇ ਛੋਟਾ ਹੈ, ਉਹ ਪੜ੍ਹਦਾ ਪਿਆ। ਕੱਲ ਉਹਦਾ ਬਰਥਡੇ ਸੀਗਾ ਤੇ ਉਹ ਹਲੇ 14 ਕੁ ਸਾਲਾਂ ਦਾ ਹੈ।
ਤੇ ਮੈਮ, ਇੱਕ ਹੋਰ ਬਹੁਤ ਸੀਰੀਅਸ ਸਵਾਲ ਕਿ ਜਿਵੇਂ ਕਿ ਤੁਸੀਂ ਦੋਨੋਂ ਜਾਣੇ ਮੇਲਿਆਂ ਤੇ ਜਾਂਦੇ ਸੀਗੇ, ਇੱਕ ਜਦੋਂ ਸਾਥ ਹੁੰਦਾ ਹੈ, ਬਹੁਤ ਵੱਡੀ ਗੱਲ ਹੁੰਦੀ ਹੈ ਲਾਈਫ ਪਾਰਟਨਰ ਦਾ ਸਾਥ ਹੋਣਾ।
ਹਾਂਜੀ ਹਾਂਜੀ। ਹਾਂਜੀ।
ਹੁਣ ਤੁਹਾਨੂੰ ਕੋਈ ਮੇਲਾ ਮਿਲੇਗਾ, ਕੋਈ ਰਾਤ ਦਾ, ਕੋਈ ਦਿਨ ਦਾ, ਤੇ ਡਰ ਨਹੀਂ ਲੱਗੇਗਾ ਕੱਲਿਆਂ ਜਾਣ 'ਚ?
ਦੇਖੋ ਜੀ, ਡਰ ਹੁੰਦਾ ਚੋਰੀ ਤੇ ਯਾਰੀ ਦਾ, ਠੀਕ ਹੈ, ਮਿਹਨਤ ਦਾ ਕਾਹਦਾ ਡਰ ਆ? ਮੈਂ ਮਿਹਨਤ ਕਰਨੀ ਹੈ, ਮਿਹਨਤ ਦਾ ਕੋਈ ਡਰ ਨਹੀਂ, ਚਾਹੇ ਉਹ ਰਾਤ ਨੂੰ ਹੋਵੇ ਚਾਹੇ ਦਿਨ ਨੂੰ ਹੋਵੇ। ਦੇਖੋ, ਲੋਕੀ ਜਦੋਂ ਆਪਾਂ ਨੂੰ ਸੱਦਦੇ, ਪਿਆਰ ਨਾਲ ਸੱਦਦੇ ਆ, ਤੇ ਤੁਸੀਂ ਦੇਖੋ ਵੀ ਇੰਨਾ ਪਿਆਰ ਦਿੰਦੇ ਆ ਨਾ ਲੋਕ, ਤੇ ਡਰ ਕਾਹਦਾ ਹੈ?
ਨਹੀਂ, ਕੱਲੇ ਜਾਣ ਦੇ ਵਿੱਚ ਕਹਿੰਦੀ ਪਈ ਆ।
ਇਕੱਲੇ ਜਾਣ ਦਾ ਡਰ ਨਹੀਂ। ਦੇਖੋ, ਮੇਰੀ ਗੱਲ ਸੁਣੋ, ਜਦੋਂ ਆਪਾਂ ਆਪਣੀ ਇੱਕ ਕੁੜੀ ਦੀ ਜਦੋਂ ਮੈਰਿਜ ਹੁੰਦੀ ਨਾ, ਉਹਨੂੰ ਸਿਰਫ ਆਪਣੇ ਘਰ ਵਾਲੇ ਦਾ ਸਹਾਰਾ ਹੁੰਦਾ, ਤੇ ਜਦੋਂ ਉਹਦੇ ਬੱਚੇ ਹੋ ਜਾਂਦੇ ਨਾ, ਫਿਰ ਉਹਦਾ ਸਹਾਰਾ ਜਿਹੜਾ ਉਹਦੇ ਬੱਚੇ ਹੋ ਜਾਂਦੇ। ਹੁਣ ਮੇਰੇ ਬੱਚੇ ਮੇਰਾ ਸਹਾਰਾ ਨੇ, ਤੇ ਹਰ ਥਾਂ ਤੇ ਮੇਰੇ ਨਾਲ ਮੇਰਾ ਬੇਟਾ ਜਾਂਦਾ, ਐਸਪੀ ਬੁੱਗਾ। ਤੁਸੀਂ ਦੇਖਿਆ ਹੋਏਗਾ, ਕਿਤੇ ਵੀ ਮੈਂ ਜਾਵਾਂ ਤੇ ਮੇਰੇ ਨਾਲ ਹੀ ਹੁੰਦਾ। ਤੇ ਤੁਸੀਂ ਗਾਂਹ ਵੀ ਦੇਖੋਗੇ, ਜਦੋਂ ਵੀ ਮੈਂ ਕਿਤੇ ਜਾਊਂਗੀ ਤੇ ਸਾਰਾ ਮੈਨੇਜਮੈਂਟ ਉਹਦੇ ਹੱਥ ਹੀ ਹੁੰਦਾ, ਰੂਮ ਬੁਕਿੰਗ ਸਾਰਾ ਕੁਝ ਉਹੀ ਕਰਦਾ, ਉਹਦਾ ਹੀ ਨਾਮ ਹੈ ਸਾਰੇ ਪਾਸੇ, ਤੇ ਉਹਦੇ ਨਾਲ ਹੀ ਮੈਂ ਜਾ ਰਹੀ
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਕੋਈ ਮੈਸੇਜ?
ਹਾਂ। ਦਰਸ਼ਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇ ਜ਼ਿੰਦਗੀ 'ਚ ਕਦੇ ਵੀ ਤੁਹਾਨੂੰ ਕੋਈ ਠੋਕਰ ਲੱਗਦੀ ਆ ਤੇ ਆਰਾਮ ਨਾਲ ਆਪਣੀ ਹਾਰ ਨਹੀਂ ਮੰਨਣੀ। ਦੁਨੀਆ ਦੇ ਵਿੱਚ ਇੱਕ ਵਾਰ
ਸੋ ਇਹ ਸਾਡੇ ਨਾਲ ਮਨਪ੍ਰੀਤ ਬੁੱਗਾ ਜੀ ਮੌਜੂਦ ਸੀਗੇ ਤੇ ਸਾਡੀਆਂ ਬਲੇਸਿੰਗ ਮੈਮ ਦੇ ਨਾਲ ਨੇ ਹਮੇਸ਼ਾ ਹੀ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਸਾਇਆ।